USA ਵਿੱਚ ਟਰੰਪ ਸਰਕਾਰ ਬਣਨ ਤੋਂ ਬਾਅਦ ਜਿਹੜਾ ਵਾਅਦਾ ਕੀਤਾ ਸੀ ਟਰੰਪ ਨੇ ਚੋਣਾਂ ਤੋਂ ਪਹਿਲਾਂ, ਉਹਨਾਂ ਨੇ ਕਿਹਾ ਸੀ ਕਿ ਜਿਹੜੇ ਗੈਰ ਕਾਨੂੰਨੀ ਉਹਨਾਂ ਨੂੰ ਬਾਹਰ ਕੱਢਿਆ ਜਾਏਗਾ। ਇਸੇ ਨੂੰ ਲੈ ਕੇ Punjab ਦੇ ਵਿੱਚ ਵੀ ਇੱਕ ਜਹਾਜ਼ ਉਤਰਿਆ, ਜਿਸ ਵਿੱਚ 104 ਭਾਰਤੀ ਆਏ ਸੀ ਡਿਪੋਰਟ ਹੋ ਕੇ। ਇਸ ਲਈ ਗੱਲਬਾਤ ਕਰਨ ਨੂੰ ਮੌਜੂਦ ਹੈ ਮੇਰੇ ਨਾਲ ਸੀਨੀਅਰ ਨੇਤਾ ਮਨੋਰੰਜਨ ਕਾਲੀਆ ਜੀ। ਕਾਲੀਆ ਸਾਹਿਬ, ਸਭ ਤੋਂ ਪਹਿਲਾਂ ਨਾ ਅੱਜ ਜਿਹੜਾ ਇੱਕ ਸਵਾਲ ਉੱਠ ਰਿਹਾ ਕਿ ਜਿਹੜੇ 104 ਭਾਰਤੀਆਂ ਨੂੰ ਲਿਆਂਦਿਆ ਗਿਆ, ਉਹ ਤਰੀਕਾ ਸਹੀ ਨਹੀਂ ਸੀਗਾ, ਤੁਸੀਂ ਕੀ ਸਮਝਦੇ ਹੋ?
ਬਿਲਕੁਲ, ਮੈਂ ਸਹਿਮਤ ਇਸ ਗੱਲ ਦੇ ਵਿੱਚ, ਤਰੀਕਾ ਗਲਤ ਹੈਗਾ, ਅਮਾਨਵੀय ਹੈਗਾ ਔਰ ਇਹ ਟਰੰਪ ਸਰਕਾਰ ਨੇ ਜਿਹੜਾ ਨਿਰਣੇ ਕੀਤਾ ਹੈ, ਠੀਕ ਹੈ, ਲੋਕ ਜਾਣਾ ਚਾਹੁੰਦੇ ਹੈ, ਜਾਂਦੇ ਉੱਥੇ, ਜੇ ਗੈਰ ਕਾਨੂੰਨੀ ਤਰੀਕੇ ਨਾਲ ਗਏ ਆ, ਉਹ ਵੀ ਇੱਕ ਦੇਸ਼ ਦੇ ਮਾਨਨੀय ਜਿਹੜੇ ਹੈਗੇ ਸਿਟੀਜ਼ਨ ਹੈਗੇ ਆ, ਨਾਗਰਿਕ ਹੈਗੇ ਆ। ਤੋ ਉਸ ਨਾਤੇ ਜਿਸ ਢੰਗ ਨਾਲ ਤੁਸੀਂ ਉਹਨਾਂ ਨੂੰ ਬੇੜੀਆਂ 'ਚ ਬੰਨ੍ਹ ਕੇ ਤੇ ਤੁਸੀਂ ਇੱਥੇ ਆ ਕੇ ਛੱਡਿਆ ਹੈਗਾ, ਉਹ ਸਰਾਸਰ ਗਲਤ ਹੈਗਾ।
ਇਹਦੇ 'ਚ ਇਹ ਵੀ ਸਾਹਮਣੇ ਆਇਆ ਕਿ ਸ਼ਾਇਦ 4 ਸਾਲ ਦੇ ਬੱਚੇ ਨੂੰ ਵੀ ਬੰਨ੍ਹ ਕੇ ਲਿਆਂਦਾ, ਤੁਹਾਨੂੰ ਲੱਗਦਾ ਨਹੀਂ ਇਹ ਵੀ ਗਲਤ ਹੈ?
ਮੈਂ ਕਿਹਾ ਜੀ, ਬਿਲਕੁਲ ਗਲਤ ਹੈਗਾ। ਮਹਿਲਾਵਾਂ ਨੂੰ ਵੀ ਬੰਨ੍ਹਿਆ ਉਹਨਾਂ ਨੇ ਔਰ ਇਸ ਗੱਲ ਦਾ ਮੈਂ ਨਿਖੇਧੀ ਕਰਦਾ।
ਅੱਛਾ, ਕੀ ਲੱਗਦਾ ਕਿ ਹੁਣ ਇਸ ਤੋਂ ਬਾਅਦ ਵੀ ਕਾਫੀ, ਕਿਉਂਕਿ ਉਹਨਾਂ ਨੇ 18,000 ਜਿਹੜੇ ਆਇਡੈਂਟੀਫਾਈ ਕੀਤੇ ਨੇ ਆਣਗੇ, ਕੀ ਸਰਕਾਰ ਉਹਨਾਂ ਨੂੰ ਕਹੇਗੀ ਕਿ ਇਸ ਤਰ੍ਹਾਂ ਨਾ ਲਿਆ ਜੋ ਹੁਣ ਤੱਕ ਲਿਆਂਦਾ ਗਿਆ?
ਮੈਂ ਤਾਂ ਕਹਾਂਗਾ, ਕੇਂਦਰ ਸਰਕਾਰ ਨੂੰ ਵੀ ਅਪੀਲ ਕਰਾਂਗਾ ਕਿ ਇਸ ਗੱਲ ਦੇ ਵਿੱਚ ਜਿਹੜਾ ਹੈਗਾ ਉਹ ਮਾਮਲਾ ਟੇਕ ਅਪ ਕਰੇ ਟਰੰਪ ਸਰਕਾਰ ਨਾਲ ਜਿਹੜੀ ਹੈ ਕੇਂਦਰ ਸਰਕਾਰ, ਔਰ ਇਸ ਗੱਲ ਦਾ ਕਿ ਵੀ ਜਿਸ ਢੰਗ ਦੇ ਨਾਲ ਅਮਾਨਵੀय ਵਿਵਹਾਰ ਕੀਤਾ, ਉਹ ਜਿਹੜਾ ਹੈਗਾ ਅੱਗੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਔਰ ਇਸ ਗੱਲ ਦਾ ਵਿੱਚ ਕਿ ਵੀ ਸਨਮਾਨਪੂਰਵਕ ਲਿਆਉਣਾ ਚਾਹੀਦਾ ਉਹਨਾਂ ਨੂੰ।
ਇੱਕ ਵਿਰੋਧੀ ਪਾਰਟੀਆਂ ਇਹ ਸਵਾਲ ਚੱਕ ਰਹੀਆਂ ਕਿ Punjab 'ਚ ਜਹਾਜ਼ ਕਿਉਂ ਉਤਾਰਿਆ ਗਿਆ, ਜਦ ਕਿ ਬਾਕੀ ਜਗ੍ਹਾ ਵੀ ਉਤਾਰਿਆ ਜਾ ਸੀ। ਇਹ ਕੀ ਸੋਚਦੇ ਤੁਸੀਂ, ਕੀ ਕਹਿੰਦੇ?
ਦੇਖੋ, ਗੱਲ ਇਹ ਹੈ ਤਾਂ ਕਿ ਕਿਤੇ ਨਾ ਕਿਤੇ ਤਾਂ ਉਤਰਨਾ ਸੀਗਾ, ਕਿ Punjab 'ਚ ਉਤਾਰਿਆ, ਕਿਤੇ ਅਗਲੀ ਵਾਰੀ ਕਿਤੇ ਹੋਰ ਉਤਾਰਨਗੇ ਜਾਂ ਜਿਹੜਾ ਹੈਗਾ ਕਿ ਵੀ ਕੇਂਦਰ ਸਰਕਾਰ ਆਪ ਉਪਰਾਲਾ ਕਰੇ। ਸੋ ਇਸ ਗੱਲ ਦੇ ਵਿੱਚ ਜਿਹੜਾ ਹੈਗਾ ਇਹ ਤਾਂ ਇਮਟੀਰੀਅਲ ਹੈਗਾ ਕਿ ਵੀ Punjab 'ਚ ਕਿਉਂ ਉਤਾਰਿਆ ਜਾਂ ਕਿਤੇ ਕਿਤੇ ਤਾਂ ਉਤਰਨਾ ਹੀ ਸੀਗਾ ਭਾਰਤ ਦੇ ਵਿੱਚ। ਲੇਕਿਨ ਇਹ ਜਿਸ ਢੰਗ ਨਾਲ ਉਹਨਾਂ ਨੇ ਜਿਹੜਾ ਅਮਾਨਵੀय ਵਿਵਹਾਰ ਕੀਤਾ, ਇਨਹਿਊਮਨ, ਉਹ ਜਿਹੜਾ ਹੈਗਾ ਉਹ ਨਿੰਦਨੀय ਹੈਗਾ।
ਬਹੁਤ ਮਿਹਰਬਾਨੀ। ਤੁਸੀਂ ਦੇਖਿਆ ਕਿ ਮਨੋਰੰਜਨ ਕਾਲੀਆ ਜੀ ਦਾ ਕਹਿਣਾ ਹੈ ਕਿ ਮੈਂ ਕੇਂਦਰ ਸਰਕਾਰ ਨੂੰ ਅਪੀਲ ਕਰਾਂਗਾ ਕਿ ਇਸ ਤੋਂ ਬਾਅਦ ਵੀ ਜਿਹੜੇ ਭਾਰਤੀ ਆਣ, ਉਹਨਾਂ ਨਾਲ ਅਮਾਨਵੀ ਵਿਵਹਾਰ ਨਾ ਕੀਤਾ ਜਾਵੇ ਤੇ ਉਹਨਾਂ ਨੂੰ ਸਹੀ ਤਰੀਕੇ ਲਿਆਂਦਾ ਜਾਵੇ। ਤੇ ਦੂਜਾ ਸਵਾਲ ਜਿਹੜਾ ਪੁੱਛਿਆ ਗਿਆ ਸੀ ਕਿ ਅੰਮ੍ਰਿਤਸਰ 'ਚ ਜਹਾਜ਼ ਉਤਾਰਿਆ ਗਿਆ, ਕਹਿੰਦੇ ਕਿਤੇ ਉਤਰਦਾ ਸੀ, ਹੋ ਸਕਦਾ ਅਗਲੀ ਵਾਰ ਜਹਾਜ਼ ਕਿਤੇ ਹੋਰ ਉਤਰੇਗਾ। ਕੈਮਰਾਮੈਨ ਸਾਹਿਲ ਕਸ਼ਯਪ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ Punjab, ਜਲੰਧਰ।